ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਦੀਪ ਕੌਰ ਪਦਮਪੁਰ ਤੋਂ। ਮੇਰੀ ਨੀਤ ਬਹੁਤ ਮਾੜੀ ਹੈ ਖਾਣ ਪੀਣ ਵਾਲੇ।
ਜਿਵੇਂ ਪਹਿਲਾਂ ਬਈ ਨਾ ਪਿਆਰ ਬਹੁਤ ਹੁੰਦਾ ਸੀਗਾ।
ਬਹੁਤ ਹੁੰਦਾ ਸੀ ਬਾਈ, ਹੁਣ ਤਾਂ ਇੱਕ ਦੂਜੇ ਨੂੰ ਵੇਖ ਕੇ ਰਾਜੀ ਨਹੀਂ ਕੋਈ। ਹੁਣ ਤੁਸੀਂ ਵੀ ਤਾਂ ਵੇਖ ਹੀ ਰਹੇ ਹੋ ਕਿੰਨੀ ਖੌਰੀ ਨਿਗਾਹ ਨਾਲ।
ਤੁਸੀਂ ਇਸ ਤਰੀਕੇ ਨਾਲ ਨਹੀਂ ਪ੍ਰਭਾਵਸ਼ਾਲੀ ਸਪੀਚ ਦੇਣੀ ਵੀ ਤੁਹਾਨੂੰ ਸਾਰੇ ਕਹਿਣ ਵੀ ਹਾਂ ਅਸੀਂ ਵੋਟ ਪਾਵਾਂਗੇ ਜਾਂ ਨਹੀਂ ਪਾਉਂਦੇ, ਉਹ ਇਹਨਾਂ ਤੇ ਡਿਸਾਈਡ ਹੈ, ਬਟ ਤੁਹਾਡੀ ਗੱਲ 'ਚ ਦਮ ਹੋਣਾ ਚਾਹੀਦਾ। ਇੱਥੇ ਆ ਜਾਓ।
नो सर, इतना नहीं।
ਚੱਪਲਾਂ ਲੈ ਕੇ ਆਓ। ਓਏ ਨਹੀਂ, ਐਵੇਂ ਨਹੀਂ ਕਰ ਵੀ ਬੁਲਾਵਾਂਗੇ ਮੰਤਰੀ ਨੂੰ।
सर यस, मैंने डाली हुई है चप्पलें तो।
ਨਹੀਂ ਨਹੀਂ, ਆਪਕੇ ਇਹ ਮਾਰੇਂਗੇ ਆਪਕੋ। ਉਹ ਮਤਲਬ ਮਿੱਠੀ ਮਿੱਠੀ ਲੜਾਈ ਕਿਹੜੀ ਹੁੰਦੀ ਹੈ ਜੀ?
ਸਰ, ਸਾਡੀ ਤਾਂ ਖਾਣ ਪੀਣ ਪਿੱਛੇ ਵੀ ਹੋ ਜਾਂਦੀ ਹੈ।
ਚਲੋ, ਥੋੜਾ ਚੋਣ ਨਿਸ਼ਾਨ ਹੈ ਜੀ ਬੱਠਲ।
ठीक है सर।
ਠੀਕ ਹੈ ਜੀ, ਕਿਉਂਕਿ ਉਹ ਭੁਲੇਖਾ ਹੀ ਪੈਂਦਾ ਥੋੜਾ ਥੋੜਾ।
ठीक है।
ਇੱਕ ਉਹਨੇ ਬਲੌਗਰ ਟਾਈਪ ਦੀ ਵੀ ਹੈਲੋ ਗਾਇਸ।
ਸਰ, ਬਲੌਗ ਘੱਟ ਹੀ ਵੇਖਦੀ ਹਾਂ ਮੈਂ, ਮੈਨੂੰ ਵਧੀਆ ਨਹੀਂ ਲੱਗਦੇ।
ਰਹਿਣ ਦੋ ਗਾਇਸ। ਕੁਛ ਲੱਗਦਾ ਹੁੰਦਾ ਆਪਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਵੀ ਯਾਰ ਆਹ ਕਮੀ ਮੇਰੇ ਡੈਡੀ ਨੇ ਦੇਖੀ ਹੈ ਤੇ ਆਹ ਕਮੀ ਕਿ ਮੈਂ ਨਹੀਂ ਦੇਖਣ ਦੇਣੀ?
ਹਾਂਜੀ, ਬਸ ਉਹ ਪੈਸਿਆਂ ਕਾਰਨ ਉਹਨਾਂ ਦੇ ਰਿਸ਼ਤੇ ਟੁੱਟੇ ਆ ਭੈਣ ਭਰਾਵਾਂ ਨਾਲ, ਮੰਮੀ ਡੈਡੀ ਨਾਲ, ਅਤੇ ਬਸ ਉਹ ਅਸੀਂ ਨਹੀਂ ਦੇਖਣੇ। 15 ਸਾਲ ਤੋਂ ਕੋਈ ਨਹੀਂ ਆ ਰਿਹਾ ਸਾਡੇ।
ਕੋਈ ਰਿਸ਼ਤੇਦਾਰ ਨਹੀਂ। ਤੇ ਜੇ ਤੁਹਾਨੂੰ ਲੱਗਦਾ ਵੀ ਜੇ ਉਹ ਸਮੇਂ ਤੁਹਾਡੀ ਲਾਈਫ ਦੇ ਵਿੱਚ ਪੈਸਾ ਚੰਗਾ ਹੁੰਦਾ ਫੇਰ ਇਹ ਚੀਜ਼ਾਂ ਹੋਣੀਆਂ ਸੀ?
ਹਾਂਜੀ, ਫਿਰ ਬਹੁਤ ਕੁਛ ਹੋਣਾ ਸੀਗਾ। ਦਾਦਾ ਜੀ ਦੇ ਵੀ ਪਿਆਰ ਮਿਲਦਾ, ਦਾਦੀ ਦਾ ਵੀ ਮਿਲਦਾ, ਸਾਰਾ ਆਉਂਦੇ ਜਾਂਦੇ ਵਧੀਆ ਰਹਿੰਦੇ ਸੀ। ਬਟ ਹੁਣ ਮੈਂ ਇਹ ਕਰਨਾ ਚਾਹੁੰਦਾ ਕਿ ਬਾਹਰ ਜਾ ਕੇ ਚੰਗਾ ਕਮਾ ਕੇ ਉਹੀ ਸਾਡੇ ਘਰ ਵਾਪਸ ਆਉਣ।
ਨਾਮ ਕੀ ਤੁਹਾਡਾ ਜੀ?
एकता।
ਏਕਤਾ ਜੀ ਹੈਗੀ ਹੈ ਜੀ? ਮਤਲਬ ਏਕਤਾ ਸਾਰਿਆਂ ਨਾਲ ਬਣੀ ਹੋਈ ਹੈ ਜੀ, ਉਹ ਪੁੱਛ ਰਹੇ ਜੀ। ਠੀਕ ਹੈ। ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
4 साल।
4 ਸਾਲ ਹੋਏ। ਕਿਵੇਂ ਲੱਗ ਰਹੀ ਲਾਈਫ ਦੀ?
अच्छा।
ਥੋੜੀ ਨਹੀਂ, ਉਹਨਾਂ ਦੀ ਪੁੱਛਿਆ ਜੀ ਵੀ ਉਹਨਾਂ ਦੀ ਲਾਈਫ ਕਿੱਦਾਂ ਦੀ ਹੈ ਜੀ ਹੁਣ? ਵਧੀਆ ਚੱਲਦੀ ਹੈ ਜੀ? ਠੀਕ ਹੈ। 4 ਸਾਲ ਵਿਆਹ ਨੂੰ ਹੋ ਗਏ ਜੀ। ਕਿਵੇਂ ਲੱਗਦਾ ਵੀ ਨਾਮ ਕੀ ਤੁਹਾਡੇ ਪਤੀ ਪਰਮੇਸ਼ਰ ਦਾ ਜੀ?
बर्त।
ਕੀ ਜੀ?
बर्त।
ਵਰਤ ਰੱਖਦੇ ਨਹੀਂ ਜੀ? ਠੀਕ ਹੈ, ਚਲੋ ਵਰਤ ਉਹਨਾਂ ਦਾ ਨਾਮ ਹੈ ਜੀ, ਤੁਹਾਡਾ ਨਾਮ ਏਕਤਾ ਹੈ ਜੀ। ਹੈਂ, ਬੜੇ ਸੋਹਣੇ ਸੋਹਣੇ ਨਾਮ ਆ, ਤਾਂ ਹੀ ਸੰਜੋਗ ਚੰਗੇ ਟੱਕਰੇ ਆ ਜੀ। ਉਹਨਾਂ ਦੀ ਕੋਈ ਖਾਸ ਖਾਸ ਗੱਲਾਂ ਤੁਹਾਨੂੰ ਲੱਗਦੀਆਂ ਹੋਣ, ਕੋਈ ਤਿੰਨ ਖਾਸ ਗੱਲਾਂ ਜੀ ਵੀ ਯਾਰ ਮੈਨੂੰ ਮੇਰੇ ਹਸਬੰਡ ਆਹ ਗੱਲ ਕਰਕੇ ਬੜੇ ਵਧੀਆ ਲੱਗਦੇ ਆ।
अच्छे है सर, बढ़िया लगते हैं वैसे, नेचर से।
ਹੈਂ? बढ़िया लगती है। अच्छा नेचर है उनका। कोई तीन खास खास बातें उनकी, क्या कह के बुलाते हैं आपको वो?
बुलाते क्या क्या करे भी?
नाम से ही बुलाते।
नाम से, मतलब एक तो बुलाने का ना तरीका होता है ਵੀ ਏਕਤਾ ਜੀ, ਇਹ ਤਾਂ ਦੇਖੋ ਪਿਆਰ ਨਾਲ ਵੀ ਹਰ ਟਾਈਮ ਵੀ ਤੁਹਾਨੂੰ ਐ ਪਿਆਰ ਨਾਲ, ਇੱਕ ਆਉਂਦਾ ਵੀ ਨਹੀਂ ਉਹ ਰੂਡਲੀ ਵੀ ਹੈਗਾ ਥੋੜੇ ਜਿਹੇ।
ਨਹੀਂ, ਪਿਆਰ ਨਾਲ।
ਪਿਆਰ ਨਾਲ ਬੁਲਾਉਂਦੇ। ਏਕਤਾ ਕਹਿੰਦੇ ਇਕੱਲਾ ਇਕੱਲਾ ਏਕਤਾ ਜੀ ਕਹਿੰਦੇ ਹੁੰਦੇ ਆ ਜੀ?
ਨਹੀਂ, ਏਕਤਾ।
ਏਕਤਾ। ਤੁਸੀਂ ਕਹਿੰਦੇ ਹੁੰਦੇ ਹੋ?
ਨਾਮ ਨਾਲ।
ਹਾਂ, ਮੜੇ ਐ ਸਪੋਜ਼ ਕਿ ਵੀ ਤੁਹਾਡੇ ਹਸਬੈਂਡ ਇਸ ਟਾਈਮ ਕੈਮਰੇ 'ਚ ਬੈਠੇ ਆ ਜੀ, ਤੁਹਾਨੂੰ ਦੇਖ ਰਹੇ ਆ, आपने उनको बुलाना है, उनका नाम लेकर थोड़ा सा बुलाना करिए, वो सुकून मिलता है। बुलाना नाम लेकर बुलाना उनको उधर देखकर।
ਬਸ।
ਬਸ, ਚਾਹੇ ਉਹਨੂੰ ਸੁਣਿਆ ਵੀ ਨਾ ਹੋਵੇ ਵਿਚਾਰੇ ਨੂੰ। ਚਲੋ ਠੀਕ ਹੈ ਜੀ। ਉਹਨਾਂ ਦੀ ਕੋਈ ਤੁਹਾਨੂੰ ਮਾੜੀ ਗੱਲ ਲੱਗਦੀ, ਬੈਡ ਹੈਬਿਟ ਵੀ ਯਾਰ ਉਹਨਾਂ ਤੋਂ ਸਰ ਆਹ ਚੀਜ਼ ਬਹੁਤ करते हैं वो?
नहीं सर।
सभी अच्छी, सभी अच्छी।
सब, हाँ, सब अच्छे।
एक है ना वो मुहावरा बना हुआ है, बहुत टाइम से मुहावरा बना हुआ है कि जिसने ब्याह कराया वो भी पछताया, जिसने नहीं कराया वो भी पछताया। आपके हस्बैंड पछता रहे हैं?
नहीं।
नहीं पछता रहे?
हाँ।
उनसे आप सच बताना, देखो ना ये भी एक बहुत बड़ा एक इतिहास गवाह है इस चीज़ का भी, जो वाइफ होती है वो हस्बैंड से काम करवाती है।
नहीं, मैं नहीं करती।
कभी थोड़ा बहुत ਭਾਂਡੇ ਮਜਵਾਏ ਹੋਣ
नहीं।
ਹਲਕੇ ਫੁਲਕੇ ਵੀ ਮਾਂਜ ਮੈਂ ਦੂੰਗੀ ਤੂੰ ਦੋ ਬੇ?
नहीं सर।
कभी नहीं?
वो तो फिर वही बताएंगे ना।
हैं, ਸੱਚੀ ਗੱਲ ਹੈ?
ਉਹ ਤਾਂ ਫਿਰ ਉਹੀ ਬਤਾਣਗੇ।
ਹਾਂ, ਨਹੀਂ ਮੈਂ ਦੇਖੋ ਖੁੱਲ ਕੇ ਦੱਸੋ, ਦੇਖੋ ਝੂਠ ਨਹੀਂ ਬੋਲਣਾ। ਕਦੇ ਮਾੜਾ ਮੋਟਾ ਕੰਮ ਕਰਾਇਆ ਹੋਵੇ ਜੀ?
नहीं सर।
ਲੇਟ ਲੂਟ ਆਉਂਦੇ ਜੀ ਉਹ?
क्या?
लेट आते हैं वो? लेट नहीं, लेट भी नहीं आते, ठीक है।
नहीं।
अच्छा प्यार बना हुआ है आपने? लड़ाई होती है?
नहीं।
कभी नहीं हुई? ये तो मजाक है।
नहीं सर।
कभी तो हुई होगी 4 साल में, देख लो एक दो बार।
नहीं।
देखो कहते हैं भी ਭਾਂਡੇ तो खड़कते होते हैं। मैं ਹੋਰ ਨਿਕਲ ਗਿਆ ਸੀ ਵੜ ਮੂੰਹੋਂ।
ਦੋ ਭਾਂਡੇ ਖੜ
ਹਾਂ, ਦੋ ਭਾਂਡੇ ਤਾਂ ਖੜਕਦੇ ਹੁੰਦੇ ਆ। ਪਤਾ ਕੀ, ਉਹ ਮੇਰੀ ਹਿੰਦੀ ਮਾੜੀ ਅਸਲ
ਸਰ, ਫਲੈਕਸੀਬਲ ਭਾਂਡੇ ਆ, ਨਹੀਂ ਖੜਕਦੇ।
ਹੈ ਜੀ।
ਫਲੈਕਸੀਬਲ ਭਾਂਡੇ ਆ, ਨਹੀਂ ਖੜਕਦੇ।
ਤੁਹਾਨੂੰ ਜ਼ਿਆਦਾ ਪਤਾ ਹੈ, ਇਹਨਾਂ ਦੇ ਘਰ ਦੀ ਗੱਲ ਹੈ, ਤੇਰੇ ਤੱਕ ਕਿਵੇਂ ਆ ਗਈ? ਅੱਛਾ ਵੀ ਚਲੋ ਚਲੋ, ਵਧੀਆ ਮੋਹ ਪਿਆਰ ਬਣਿਆ ਹੋਇਆ ਜੀ। ਖੁਸ਼ ਹੋ ਲਾਈਫ ਦੇ ਵਿੱਚ ਜੀ? ਕੋਈ ਗੱਲਬਾਤ ਆਪਣੇ ਪਤੀ ਪਰਮੇਸ਼ਰ ਨੂੰ ਕਹਿਣਾ ਚਾਹੁੰਦੇ ਹੋ? अपने पति परमेश्वर को कुछ कहना चाहते हो? कुछ थोड़ा बहुत है। हंसते रहते हैं, ये भी हंसते रहते हैं, ठीक है, अच्छी अच्छी बात है, हंसना चाहिए। कोई बात है अपने माइंड में?
नहीं।
कोई बात नहीं है, ठीक है। घर परिवार कौन कौन है?
पापा, मम्मी, ब्रदर्स, दादाजी, दादी।
ठीक है जी। कौन सी कंट्री जाना चाहते हो?
ऑस्ट्रेलिया।
ऑस्ट्रेलिया। ऑस्ट्रेलिया जाकर क्या करोगे?
स्टडी कर।
स्टडी करोगे, ठीक है, ठीक है। आप बैठो माड़ा सा आ ਡਾਂਗ ਲੈ ਕੇ ਮੜੀ ਤੱਕ ਹੋਏ।
ਮਾਈਕ ਫੜਾਉਣ ਦਾ ਮਤਲਬ ਹੁੰਦਾ ਵੀ ਖੜਾ ਹੋਣਾ ਹੈ ਜੀ।
ਸਰ ਉਵੇਂ ਫਿਰ ਦਿਖਣਾ ਨਹੀਂ ਨਾ ਤੁਹਾਨੂੰ।
ਅੱਛਾ ਠੀਕ ਹੈ ਜੀ। ਨਾਮ ਕੀ ਭੈਣ ਮੇਰੀ?
ਸਰ ਹਰਮਨਦੀਪ।
ਹਰਮਨਦੀਪ। ਕਿੱਥੋਂ ਜੀ?
ਸਰ ਮੈਂ ਪਦਮਪੁਰ ਤੋਂ।
ਬਾਦਮਪੁਰ ਤੋਂ।
ਪਦਮਪੁਰ।
ਪਦਮਪੁਰ ਤੋਂ ਜੀ।
ਹਾਂਜੀ।
ਪਦਮਪੁਰ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਸਰ ਕੁਛ ਨਹੀਂ, ਆਈਦਾ ਜਾਈਦਾ ਬਸ, ਕੋਈ ਖਾਸ ਲੱਗੀ ਨਹੀਂ।
ਮਤਲਬ ਨਹੀਂ, ਪਿੰਡ ਛੋਟਾ ਜਿਹਾ ਵੱਡਾ ਜੀ?
ਸਰ ਮੇਰੇ ਸਹੁਰੇ ਆ ਪਦਮਪੁਰ, ਥੋੜ੍ਹਾ ਟਾਈਮ ਪਹਿਲਾਂ ਹੀ ਮੈਰਿਜ ਹੋਈ ਹੈ, ਤਾਂ ਮੈਂ ਕੁਛ ਜਾਣਦੀ ਨਹੀਂ ਖਾਸ ਗੱਲ ਕੋਈ।
ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ ਜੀ?
ਸਰ 4-5 ਮਹੀਨੇ ਹੋਏ ਆ।
4-5 ਮਹੀਨੇ ਹੋਏ ਜੀ।
ਹਾਂਜੀ।
ਕਿਵੇਂ ਚੱਲ ਰਹੀ ਹੈ ਵਿਆਹ ਤੋਂ ਬਾਅਦ ਦੀ ਲਾਈਫ ਜੀ?
ਸਰ ਠੀਕ ਹੈ।
ਪਹਿਲਾਂ ਜ਼ਿਆਦਾ ਸਹੀ ਸੀ ਜਾਂ ਹੁਣ ਜ਼ਿਆਦਾ ਸਹੀ ਹੈ?
ਸਰ ਪਹਿਲਾਂ ਵੀ ਹੱਸ ਹੱਸ ਕੇ ਕੱਢੀਦਾ ਸੀ, ਹੁਣ ਵੀ ਹੱਸ ਲੜ ਕੇ ਕੱਢ ਲਈਦਾ।
ਵਰਡ ਥੋੜੇ ਚੇਂਜ ਹੋ ਗਏ। ਪਹਿਲਾਂ ਹੱਸ ਹੱਸ ਕੇ ਕੱਢਦੇ ਸੀ, ਹੁਣ ਹੱਸ ਹੱਸ ਕੇ ਨਾਲ ਲੜ
ਸਰ ਮਤਲਬ ਉਹ ਲੜਾਈ ਮਤਲਬ ਵਧੀਆ ਹੁੰਦੀ, ਸੀਰੀਅਸ ਵਾਲੀ ਨਹੀਂ ਹੁੰਦੀ ਗੀ, ਮਿੱਠੀ ਮਿੱਠੀ ਜਿਹੀ ਲੜਾਈ ਹੁੰਦੀ ਉਹ ਵਾਲੀ ਹੈ।
ਆ ਵੀ ਲੜਾਈ ਹੁੰਦੀ ਹੈ ਕੋਈ ਸੀ?
ਸਰ ਹੁੰਦੀ ਹੈ, ਜੇ ਤੁਹਾਡਾ ਵਿਆਹ ਹੋ ਗਿਆ ਤੁਹਾਨੂੰ ਵੀ ਪਤਾ ਲੱਗ ਜੂਗਾ।
ਲੜਦੇ ਹੀ ਨਹੀਂ। ਨਹੀਂ, ਮੈਂ ਹਜੇ ਮੈਂ ਨਹੀਂ ਚਾਹੁੰਦਾ ਵੀ ਮੇਰੇ ਨਹੀਂ ਛੜੇ ਨਹੀਂ, ਐਨੀ ਛੇਤੀ ਵੀ ਨਹੀਂ ਭਾਣਾ ਪਰਾਉਣਾ ਮੈਂ ਆਪਦੇ ਨਾਲ।
ਸਰ ਫਿਰ ਛੜੇ ਵੱਜੋਗੇ ਕਰਵਾਉਣ ਨੂੰ।
ਇਹ ਤੁਸੀਂ ਖੁਸ਼ ਹੋ? ਸੱਚੀ ਦੱਸਾਂ, ਦੇਖੋ ਤੁਹਾਡੇ
ਸਰ ਬਹੁਤ ਖੁਸ਼ ਹਾਂ ਮੈਂ। ਹਾਂਜੀ।
ਨਾਮ ਕੀ ਉਹਨਾਂ ਦਾ ਜੀ?
ਨਵਦੀਪ ਸਿੰਘ।
ਨਵਦੀਪ ਸਿੰਘ ਜੀ।
ਹਾਂਜੀ।
ਠੀਕ ਹੈ ਜੀ। ਨਵਦੀਪ ਸਿੰਘ ਨੇ ਖਾਸ ਖਾਸ ਗੱਲਾਂ, ਕੋਈ ਤਿੰਨ ਖਾਸ ਗੱਲਾਂ ਜੋ ਤੁਹਾਨੂੰ ਸੱਚੀ ਮੁੱਚੀ ਵਧੀਆ ਲੱਗਦੀਆਂ ਹੋਣ।
ਸਰ ਖਾਸ ਗੱਲ ਇਹ ਹੈ ਵੀ ਉਹ ਆਪਦਾ ਡ੍ਰੀਮ ਛੱਡ ਕੇ ਮੇਰਾ ਡ੍ਰੀਮ ਪੂਰਾ ਕਰ ਰਿਹਾ ਇਸ ਟਾਈਮ, ਅਤੇ ਉਹ ਆਪਦੇ ਤੋਂ ਪਹਿਲਾਂ ਮੇਰੀ ਸੋਚਦੇ ਹੈ, ਅਤੇ ਮੈਂ ਜਿਵੇਂ ਰਹਿਣਾ ਚਾਹੁੰਦੀ ਹਾਂ, ਮੈਂ ਕੰਫਰਟੇਬਲ ਹਾਂ ਜਿਸ ਚੀਜ਼ 'ਚ, ਉਸ ਚੀਜ਼ ਨੂੰ ਮੈਨੂੰ ਮੋਟਿਵ ਕਰਦੇ ਉਸ ਚੀਜ਼ ਨੂੰ ਲੈ ਕੇ।
ਬਹੁਤ ਬਹੁਤ ਸੋਹਣੀ ਸੋਚ। ਕਿਆ ਬਾਤ ਹੈ। ਮਤਲਬ ਇੱਕ ਚੰਗੇ ਰਿਸ਼ਤੇ 'ਚ ਮੈਨੂੰ ਜ਼ਰੂਰ ਦੱਸਿਓ ਵੀ ਜੇ, ਕਿਉਂਕਿ ਜਿਹੜਾ ਅੱਜ ਦਾ ਸਮਾਂ ਆ ਗਿਆ ਨਾ, ਅੱਜ ਦੇ ਸਮੇਂ ਬਹੁਤ ਘੱਟ ਹੋਪ ਲਾ ਸਕਦੇ ਜਿਹੜੇ ਰਿਸ਼ਤੇ ਨੇ ਲੌਂਗ ਟਰਮ ਚੱਲਣਗੇ, ਹਨਾ। ਇੱਕ ਚੰਗੇ ਰਿਸ਼ਤੇ ਵਿੱਚ ਕਿਹੜੀ ਕਿਹੜੀ ਬੌਂਡਿੰਗ ਦਾ ਹੋਣਾ ਬਹੁਤ ਜ਼ਰੂਰੀ ਹੈ?
ਸਰ ਪਹਿਲਾਂ ਤਾਂ ਟਰਸਟ ਹੋਣਾ ਚਾਹੀਦਾ ਆਪਦੇ ਪਾਰਟਨਰ 'ਤੇ, ਦੂਜਾ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ, ਤੀਜਾ ਇੱਕ ਦੂਜੇ ਦੇ ਡਰੀਮਸ ਨੂੰ ਪੂਰਾ ਕਰਨ ਦਾ ਮੋਟੀਵੇਟ ਮਿਲਣਾ ਹੀ ਚਾਹੀਦਾ ਇੱਕ ਦੂਜੇ ਤੋਂ।
ਹੂੰ
ਜੇ ਇੱਕ ਆਖੇ ਵੀ ਮੈਂ ਤਾਂ ਆਹੀ ਚੀਜ਼ ਕਰਨੀ ਆ, ਉਹ ਆਖੇ ਮੈਂ ਆਪਦੀ ਚੀਜ਼ ਕਰਨੀ ਆ, ਤਾਂ ਉਹ ਚੀਜ਼ ਪੂਰੀ ਨਹੀਂ ਹੁੰਦੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਤੇ ਜੇ ਗੱਲਬਾਤ ਚੱਲੀ ਸੀ ਆਪਣੀ ਮਿੱਠੀ ਮਿੱਠੀ ਲੜਾਈ ਨੂੰ ਹੋ ਗਿਆ ਨਾ ਜੀ, ਉਹ ਮਤਲਬ ਮਿੱਠੀ ਮਿੱਠੀ ਲੜਾਈ ਕਿਹੜੀ ਹੁੰਦੀ ਹੈ ਜੀ?
ਹਾਂਜੀ। ਸਰ ਸਾਡੀ ਤਾਂ ਖਾਣ ਪੀਣ ਪਿੱਛੇ ਵੀ ਹੋ ਜਾਂਦੀ ਹੈ।
ਦੋਨੋਂ ਹੀ ਮਾੜੀ ਨਹੀਂ ਤਾਂ ਹੋ।
ਸਰ ਮੈਂ ਜ਼ਿਆਦਾ ਮਾੜੀ ਨੀਤ ਵਾਲੀ ਹਾਂ, ਮੈਂ ਐਕਚੁਅਲੀ ਆਪਦਾ ਖਾ ਕੇ ਉਹਨਾਂ ਦਾ ਵੀ ਖਾ ਲੈਂਦੀ ਹਾਂ।
ਅੱਛਾ, ਤੁਸੀਂ ਐਵੇਂ ਕਹੋ, ਤੁਸੀਂ ਕੈਮਰੇ 'ਚ ਦੇਖ ਕੇ ਬੋਲਣੀ ਹੈ ਗੱਲ, ਠੀਕ ਹੈ ਜੀ? ਤੁਹਾਡਾ ਨਾਮ ਕੀ ਹੈ ਜੀ?
ਹਰਮਨ।
ਹਰਮਨ। ਤੁਸੀਂ ਕਹਿਣਾ ਵੀ ਹਰਮਨ ਕੌਰ ਮੈਂ, ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨ ਕੌਰ ਤੁਹਾਡੀ ਆਪਣੀ ਪਦਮਪੁਰਾ ਤੋਂ। ਸੋ ਮੈਂ ਤੁਹਾਡਾ ਪਦਮਪੁਰ ਤੋਂ।
ਪਦਮਪੁਰ।
ਸੋ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਸੋਹਣੀ ਗੱਲਬਾਤ ਸ਼ੇਅਰ ਕਰਨ ਲੱਗੇ ਹਾਂ ਕਿ ਜਿਹੜੀ ਮੇਰੀ ਨੀਤ ਹੈ ਉਹ ਬਹੁਤ ਮਾੜੀ ਹੈ।
ਸਰ ਐ ਮੈਂ ਆਪਦੀ ਬੇਇੱਜ਼ਤੀ ਥੋੜ੍ਹਾ ਨਾ ਕਰੂੰਗੀ ਕੈਮਰੇ ਮੂਹਰੇ।
ਨਹੀਂ ਨਹੀਂ ਨਹੀਂ, ਆਪਾਂ ਤਾਂ ਇੰਟਰਵਿਊ ਦੇਣਾ ਜੀ, ਇੰਟਰਵਿਊ। ਤੁਸੀਂ ਸਪੋਜ਼ ਕਰੋ ਵੀ ਇਸ ਚੈਨਲ ਨੂੰ ਤੁਸੀਂ ਚਲਾ ਰਹੇ ਹੋ ਜੀ, ਤੁਸੀਂ ਆਪਣੇ ਬਾਰੇ ਬੋਲ ਕੇ ਆਏ, ਪੂਰੀ ਐਂਕਰਿੰਗ ਕਰਨੀ ਪ੍ਰੋਪਰ ਸੋਹਣੇ। ਹਾਂ,
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਦੀਪ ਕੌਰ ਪਦਮਪੁਰ ਤੋਂ। ਮੇਰੀ ਨੀਤ ਬਹੁਤ ਮਾੜੀ ਹੈ ਖਾਣ ਪੀਣ ਵਾਲੇ ਮਾਮਲੇ 'ਚ।
Specially junk foods.
ਹੂੰ ਤੁਸੀਂ ਉਹ ਸਪੋਜ਼ ਕਰੋ ਜਿਹੜੇ ਕੋ ਨਹੀਂ ਹੁੰਦੇ ਜੀ, ਆਪਾਂ ਕਹਿੰਦੇ ਵੀ ਇੱਕ ਤਾਂ ਹੁੰਦਾ ਜਿਵੇਂ ਆਪਾਂ ਇੰਟਰਵਿਊ ਕਰਦੇ, ਇੱਕ ਹੁੰਦਾ ਬਲੌਗਰ ਟਾਈਪ ਜੀ ਵੀ ਹੈਲੋ ਗਾਇਸ,
ਬਸ ਸਰ। ਸਰ, ਬਲੌਗ ਘੱਟ ਹੀ ਵੇਖਦੀ ਹਾਂ ਮੈਂ, ਮੈਨੂੰ ਵਧੀਆ ਨਹੀਂ ਲੱਗਦੇ।
ਰਹਿਣ ਦੋ ਗਾਇਸ, ਠੀਕ ਹੈ।
ਸਰ, ਉਹ ਮਤਲਬ ਕਿ ਤੁਰੇ ਜਾਂਦੇ ਹੋਣਗੇ ਕਿਤੇ ਰੋਡ 'ਤੇ ਵੀ ਹੋਣਗੇ ਜਾਂ ਕੁੱਤਾ ਤੁਰਿਆ ਜਾਂਦਾ, ਉਹ ਐਵੇਂ ਦੇ ਬਲੌਗ ਬਣਾਉਂਦੇ ਆ, ਫਿਰ ਮੈਂ ਨਹੀਂ ਦੇਖਦੀ।
ਤੁਸੀਂ ਨਹੀਂ ਜੀ, ਉਹ ਸਹੀ ਆ, ਉਹ ਵਧੀਆ ਵਧੀਆ ਲੱਗਦੇ ਤੁਸੀਂ।
ਸਰ, ਉਹ ਕੁੱਤੇ ਨੂੰ ਵੀ ਵਿਚਾਰੇ ਨੂੰ ਸ਼ਰਮ ਆ ਜਾਂਦੀ ਹੈ ਵਿੱਚ ਆਉਂਦੇ ਨੂੰ ਵੀ ਮੈਨੂੰ ਕਾਹਤੋਂ ਲੈ ਲਿਆ।
ਸਹੀ ਗੱਲ ਹੈ, ਕੁੱਤੇ ਦਾ ਵਿੱਚ ਕੰਮ ਹੀ ਨਹੀਂ ਹੈਗਾ, ਨਾਲੇ ਬਲੌਗ ਦੇ ਵਿੱਚ ਕੀ ਕੰਮ ਕੁੱਤੇ ਤੇ।
ਹਾਂਜੀ ਸਰ।
ਇਹ ਜੇ ਤੁਸੀਂ ਬਲੌਗਰ ਬਣੋ, ਤੁਸੀਂ ਕਿੱਦਾਂ ਦੇ ਬਲੌਗਰ ਬਣੋਗੇ?
ਸਰ, ਮੈਂ ਨਹੀਂ ਇੰਟਰਸਟ ਲੈਂਦੀ ਬਲੌਗਿੰਗ।
ਤੁਸੀਂ ਕਿਹੜੀ ਫੀਲਡ 'ਚ ਜਾਣਾ ਚਾਹੁੰਦੇ ਹੋ?
ਸਰ, ਕਿਸੇ 'ਚ ਨਹੀਂ, ਬਸ ਬਾਹਰ ਦਾ ਵੀਜ਼ਾ ਲੱਗ ਜੇ ਕਿਸੇ ਵੀ ਕੰਟਰੀ ਦਾ, XYZ, ਬਾਹਰ ਜਾਣਾ। ਸਰ, ਸ਼ਰੀਕ ਬਾਹਲੇ ਮਿਹਣੇ ਮਾਰਦੇ ਆ।
ਓ ਹੋ ਹੋ, ਇੱਥੇ ਗੱਲ ਸ਼ਰੀਕੇਬਾਜ਼ੀ ਦੀ ਆਈ ਪਈ ਹੈ।
ਹੋਰ ਸਰ, ਤੁਹਾਨੂੰ ਨਹੀਂ ਪਤਾ?
ਮੈਨੂੰ ਕਿਹੜਾ ਤਾਂ ਦੱਸਿਆ।
ਸਰ, ਤੁਸੀਂ ਪੁੱਛਿਆ ਹੀ ਨਹੀਂ।
ਚਲੋ ਮੈਂ ਪੁੱਛ ਲੈਣਾ, ਗੱਲ ਆ ਗਈ ਸ਼ਰੀਕੇਬਾਜ਼ੀ ਤੇ, ਤੇ ਆਈ ਕਿਉਂ ਹੈ?
ਹਾਂਜੀ ਸਰ। ਸਰ, ਆਈ ਐਸ ਕਰਕੇ ਹੈ ਵੀ ਮੈਂ 2022 ਚ ਪੀਟੀ ਕਰਨ ਲੱਗੀ ਸੀਗੀ, then score ਆਇਆ।
2 ਸਾਲ ਹੋ ਗਏ ਕਰਦਿਆਂ ਨੂੰ।
ਸਰ, ਗੱਲ ਤਾਂ ਸੁਣੋ, ਸਕੋਰ ਆ ਗਿਆ। ਪਹਿਲਾਂ ਆਸਟ੍ਰੇਲੀਆ ਦਾ ਡ੍ਰੀਮ ਸੀਗਾ 10 ਸਾਲਾਂ ਤੋਂ, ਆਸਟ੍ਰੇਲੀਆ ਨੇ ਚਾਹ ਚੋਂ ਮੱਖੀ ਵਾਂਗੂ ਕੱਢ ਕੇ ਸਿੱਟਤਾ, ਰਿਫਿਊਜ਼ਲ ਦੇਤੀ ਮੀਨਸ।
ਹੂੰ
ਫਿਰ ਉਹ ਤੋਂ ਬਾਅਦ 'ਚੋਂ ਸਰ ਹੁਣ ਐਂ ਹੀ ਹੋ ਗਿਆ ਵੀ ਕਿਤੋਂ ਦਾ ਵੀਜ਼ਾ ਮਿਲ ਜੇ ਬਸ ਟੱਪ ਜੇ। ਫਿਰ ਉਹ ਕਹਿੰਦੇ ਤੇਰੀ ਰਿਫਿਊਜ਼ਲ ਵੀ ਆ ਗਈ, ਹੁਣ ਤੂੰ ਦੁਬਾਰੇ ਬੈਂਡ ਲੈਣੇ ਆ।
ਹੂੰ ਅੱਛਾ।
ਅੱਛਾ, ਆਉਣਗੇ ਕਿ ਨਹੀਂ, ਚਲੋ ਦੇਖੀ ਜਾਂਦੀ ਆ, ਛੋਟੀ ਮੋਟੀ ਕੰਟਰੀ ਟੱਪ ਜੋ।
ਹੂੰ
ਹੁਣ ਸਰ ਮੈਨੂੰ ਆਇਆ ਵੀ ਕਿਤੇ ਵੀ ਲੱਗ ਜੇ, ਕਿਤੇ ਵੀ ਲਮਕਾ ਕੇ ਹੀ ਲੈ ਜਾਣ, ਪਰ ਲੈ ਜਾਣ ਇੱਥੋਂ।
ਲਮਕਾ ਕੇ ਨਹੀਂ, ਤੁਹਾਨੂੰ ਚਾਹ 'ਚ ਮੱਖੀ ਵਾਂਗੂ ਪਾ ਕੇ ਲੈ ਕੇ ਜਾਣਗੇ ਬਰਾਬਰ।
ਸਰ, ਉਵੇਂ ਹੀ ਲੈ ਜਾਣ, ਪਰ ਲੈ ਜਾਣ ਇੱਥੋਂ।
ਹਾਂ, ਨਹੀਂ ਪਹਿਲਾਂ ਤਾਂ ਚਲੋ ਇਹ ਦੱਸੋ, ਚਲੋ ਆਸਟ੍ਰੇਲੀਆ ਥੋੜਾ ਮਾੜਾ ਹੋਇਆ, ਮੈਨੂੰ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਜੀ।
ਸਰ, ਕਿਸੇ ਨੂੰ ਨਹੀਂ ਲੱਗਿਆ ਮੈਨੂੰ ਤਾਂ। ਪਹਿਲਾਂ ਇਹਨਾਂ ਨੂੰ ਕਹੋ ਸੈਡ ਫੇਸਿਸ ਬਣਾਉਣ ਵੀ ਸਾਨੂੰ ਦੁੱਖ ਲੱਗਿਆ।
ਸਾਰੇ ਦੁਖੀ ਹੋ ਜਾਓ ਬਾਈ ਯਾਰ, ਸਾਰੇ ਦੁਖੀ ਹੋ ਜਾਓ ਜਿੰਨਾ
ਨਹੀਂ ਨਹੀਂ, ਇੰਨਾ ਵੀ ਨਹੀਂ ਹੋਣਾ।
ਜਿੰਨੀ ਕੁ ਖੁਸ਼ੀ ਤੁਹਾਨੂੰ ਉਨੀ ਖੁਸ਼ੀ ਇਹਨਾਂ ਨੂੰ ਹੈ ਜੀ। ਨਹੀਂ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਨੂੰ ਚਾਹ ਚ ਮੱਖੀ ਵਾਂਗੂ ਕੱਢ ਕੇ ਮਾਰਿਆ।
ਸਰ, ਫਿਰ ਐਂ ਸੀ ਨਾ ਵੀ ਮੈਂ 8 ਸਾਲਾਂ ਦੀ ਸੀ ਜਦੋਂ ਤੋਂ ਮੈਂ ਆਸਟ੍ਰੇਲੀਆ ਆਸਟ੍ਰੇਲੀਆ ਕਰਦੀ ਸੀ। ਫਿਰ ਐਵੇਂ ਦੀ ਫੀਲਿੰਗ ਆਈ ਵੀ ਇਹਨੇ ਤਾਂ ਸੋਚਿਆ ਨਹੀਂ, ਹੁਣ ਆਪਾਂ ਹੋਰ ਕੰਟਰੀ ਦਾ ਸੋਚਾਂਗੇ। ਫਿਰ ਹੁਣ ਫਿਰ ਦਿਲ ਕਰ ਰਿਹਾ ਵੀ ਆਸਟ੍ਰੇਲੀਆ ਦੀ ਕਰ ਲੈਂਦੇ ਹਾਂ ਯਾਰ ਇੱਕ ਵਾਰ, ਇੱਕ ਲਾਸਟ ਟਰਾਈ ਆਪਦੇ ਡ੍ਰੀਮ ਵਾਸਤੇ ਬੰਦਾ ਇੰਨਾ ਤਾਂ ਕਰ ਹੀ ਸਕਦਾ।
ਹੂੰ ਨਹੀਂ ਨਹੀਂ, ਬਹੁਤ ਬਹੁਤ ਵਧੀਆ ਜੀ, ਬਹੁਤ। ਤੁਸੀਂ ਜ਼ਰੂਰ ਆਸਟ੍ਰੇਲੀਆ ਜਾਓ, ਸਾਡੀ ਸਾਰਿਆਂ ਦੀ ਤੁਹਾਡੇ ਲਈ ਇਹੀ ਦੁਆ ਹੈ, ਪਰਮਾਤਮਾ ਕਰੇ ਜਿਹੜਾ ਤੁਹਾਡਾ 8 ਸਾਲ ਦਾ ਡ੍ਰੀਮ ਹੈ ਜ਼ਰੂਰ ਪੂਰਾ ਹੋਵੇ।
ਹਾਂਜੀ, thank you so much.
ਸੋ ਬਹੁਤ ਸੋਹਣੀ ਗੱਲਬਾਤ ਕੁੜੀ ਕਰਦੇ ਵੀ, ਤਾੜੀਆਂ ਨਾਲ। Thank you so much ਭੈਣ ਮੇਰੀ, thank you, thank you, God bless you. ਬਹਿ ਸਕਦੇ ਹੋ। ਸੋ ਬਹੁਤ ਸੋਹਣੀ ਜਿਹੜੀ ਰੌਣਕ ਹੈ ਮਿੱਤਰੋ ਲੱਗੀ ਪਈ ਹੈ ਜੀ, ਤੇ ਸ਼ਹਿਰ ਹੈ ਗੰਗਾ ਨਗਰ। ਸੋ ਬਹੁਤੀਆਂ ਗੱਲਾਂ ਨਾ ਕਰੋ, ਜਿਹੜੇ ਅਸੀਂ ਹੋਰਾਂ ਬੱਚਿਆਂ ਦੀ ਗੱਲਬਾਤ ਹੈ ਉਹ ਸ਼ੁਰੂ ਕਰਦੇ ਹਾਂ। ਤੇ ਇੱਕ ਸਭ ਤੋਂ ਵੱਡਾ ਔਖਾ ਕੰਮ ਆਹ ਹੁੰਦਾ, ਦੇਖ ਹੁਣ ਮੇਰਾ ਫੇਸ ਇੱਧਰ ਨੂੰ ਆਉਣ, ਇਹਨਾਂ ਨੂੰ ਆਇਆ ਹੋਊਗਾ ਵੀ ਸਾਡੀ ਕਿਸ ਦੀ ਬਾਰੀ ਕਿਹੜੀ ਦੀ ਆਊਗੀ। ਹੁਣ ਡਿਸਾਈਡ ਕਰੂੰਗਾ ਮੈਂ ਵੀ ਮੈਂ ਬੁਲਾਉਣਾ ਕਿਹੜੇ ਤੋਂ ਆ। ਗੋਗਲੂ ਮੋਗਲੂ,
सर, इतना कॉन्फिडेंस ही नहीं है बोलने के लिए।
बैठ बैठ कर ही बात करो आप, कोई इशू नहीं, बैठ कर मैं पीछे आ जाता हूँ। नाम क्या है जी आपका?
पारुल।
क्या जी?
पारुल।
बारूद, पारुल।
पारुल।
पारुल, कहाँ से हो आप?
श्री गंगानगर से।
श्री गंगानगर से। क्या करना चाहते हो लाइफ में?
सर, सक्सेस होना चाहती हूँ लाइफ में।
ये कौन सा दिहाड़ी पर लगने के लिए बैठे हैं? ये भी सक्सेस, मतलब सक्सेस में क्या करना चाहते हो?
सर, बहुत पैसा कमाना चाहती हूँ और माँ बाप को खुश देखना चाहती हूँ।
सपोज करो कि आपके पास जितना पैसा आप चाहते हो उतना पैसा आ जाए तो कहां पर लगाओगे?
सर, माँ बाप को बस ऐश करवानी है।
क्या बात है, बहुत अच्छी सोच लेकर चले हो।
Yes sir.
Suppose करो भी हम आपको श्री गंगानगर के यहाँ पर मंत्री बनते हैं, मंत्री मंत्री,
और हस्बैंड को भी।
ਹਾਂ, ਸੁਰਿੰਦਰਪਾਲ ਸਿੰਘ ਦੀ।
बस ठीक है जी। ਉਹ ਸੀਟ ਮੰਨ ਚਲੋ ਵੀ ਤੁਸੀਂ ਲੈ ਲਈ, ਤੁਸੀਂ ਉਹ ਪੰਜਾਬੀ ਸਮਝ में आ जाती है?
Yes sir. Yes sir.
ਚਲੋ ਸ਼ੁਕਰ ਹੈ, ਮੈਂ ਉਹੀ ਫਿਰ ਜ਼ੋਰ ਲਾਈ ਗਿਆ ਆਪਦਾ। ਤੁਸੀਂ ਸਪੋਜ਼ ਕਰੋ ਤੁਸੀਂ ਸ਼੍ਰੀ ਗੰਗਾ ਨਗਰ ਦੇ ਜਿਹੜੀ ਮੰਤਰੀ ਦੇ ਅਹੁਦੇ ਤੁਸੀਂ ਖੜੇ ਹੋਏ ਹੋ ਤੇ ਆਹ ਤੁਹਾਡੀ ਸਾਰੀ ਆਡੀਅੰਸ ਹੈ, ਲੋਕ ਨੇ ਜਿਨ੍ਹਾਂ ਨੂੰ ਤੁਹਾਨੂੰ ਵੋਟ ਪਾਉਣੀ ਹੈ, ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਪ੍ਰਭਾਵਸ਼ਾਲੀ ਸਪੀਚ ਦੇਣੀ ਵੀ ਤੁਹਾਨੂੰ ਸਾਰੇ ਕਹਿਣ ਵੀ ਹਾਂ ਅਸੀਂ ਵੋਟ ਪਾਵਾਂਗੇ ਜਾਂ ਨਹੀਂ ਪਾਉਂਦੇ, ਉਹ ਇਹਨਾਂ ਤੇ ਡਿਸਾਈਡ ਹੈ, ਬਟ ਤੁਹਾਡੀ ਗੱਲ 'ਚ ਦਮ ਹੋਣਾ ਚਾਹੀਦਾ। ਇੱਥੇ ਆ ਜਾਓ,
नो सर, इतना नहीं।
ਚੱਪਲਾਂ ਲੈ ਕੇ ਆਓ। ਓਏ ਨਹੀਂ, ਐਵੇਂ ਨਹੀਂ ਕਰ ਵੀ ਬੁਲਾਵਾਂਗੇ ਮੰਤਰੀ ਨੂੰ।
सर यस, मैंने डाली हुई है चप्पलें तो।
नहीं नहीं, आपके ये मारेंगे आपको।
फिर मैं भी इनके मार सकती हूँ सर।
मैं लोगों के हम नहीं मारते, ਕੋਈ ਮੰਤਰੀ ਦਾ ਕੰਮ ਹੁੰਦਾ ਪ੍ਰਭਾਵਸ਼ਾਲੀ ਸਪੀਚ ਦੇਣਾ ਜੀ। ਤੁਸੀਂ ਕੋਈ ਇਦਾਂ ਦੀ ਸਪੀਚ ਦੇਣੀ ਹੈ ਵੀ ਬਈ ਮੈਂ ਤੁਹਾਡੇ ਲਈ ਆਹ ਚੀਜ਼ਾਂ ਕਰੂੰਗੀ, ਜੇ ਇਹਨਾਂ ਨੂੰ ਲੱਗਿਆ ਵੀ ਯਾਰ ਹਾਂ ਪਾਰੁਲ ਵੀ ਪਾਰੁਲ ਯਾਰ ਸੱਚੀ ਮੁੱਚੀ ਵਧੀਆ ਇੱਕ ਮੰਤਰੀ ਬਣ ਤੇ ਫਿਰ ਤੁਹਾਨੂੰ ਇਹ ਵੋਟ ਪਾਉਣਗੇ।
Yes sir.
ਜੇ ਇਹਨਾਂ ਨੇ ਕਿਹਾ ਵੀ ਬਈ ਅਸੀਂ ਵੋਟ ਨਹੀਂ ਪਾਉਣੀ ਤਾਂ ਸਮਝ ਲਓ ਵੀ ਤੁਹਾਨੂੰ ਫਿਰ ਵੋਟ ਪੈਣੀ ਨਹੀਂ ਹੈਗੀ, ਠੀਕ ਹੈ। ਤੁਸੀਂ ਇੱਥੇ ਹੁਣ ਮੇਰੇ ਕਹੇ ਤੇ ਕੋਈ ਜ਼ਰੂਰ ਤਾੜੀਆਂ ਲਾਓ ਵੀ ਪਹਿਲਾਂ ਪਾਰੁਲ ਮੰਤਰੀ ਲਈ।
ਮੰਤਰੀ ਵੀ ਹਾਰਿਆ ਹੋਇਆ।
ਹੈਂ, ਇਹ ਵੀ ਹਾਰੂਗਾ, ਟੈਨਸ਼ਨ ਨਾ ਲਓ।
ਹਾਂ, ਮੰਤਰੀ ਵੀ ਹਾਰਿਆ ਹੋਇਆ।
ਉਹ ਮਾੜੇ ਬੋਲ ਬੋਲੇਗੇ ਮੂੰਹ ਪਹਿਲੇ। ਚਲੋ ਤੁਸੀਂ ਮੰਤਰੀ ਸਾਹਿਬ ਇਧਰਲੇ ਪਾਸੇ ਆਓ ਜੀ। ਪਾਰੁਲ, ਮੈਂ ਥੋੜਾ ਪੀ ਆ, ਮੈਂ ਥੋੜੀ ਸਪੀਚ ਸਪੂਚ ਦੇਣਾ ਪਹਿਲਾਂ ਵੀ ਸਾਡੇ ਕੋਲ ਮੰਤਰੀ ਪਹੁੰਚੇ, ਠੀਕ ਹੈ।
हाँ जी।
ਫਿਰ ਤਾੜੀ ਤੂੜੀਆਂ ਮਾਰਨਗੇ। ਤੁਹਾਡਾ ਚੋਣ ਨਿਸ਼ਾਨ ਕੀ ਰੱਖੀਏ ਆਪਾਂ?
हाँ सर, कोई भी रख लो।
ਇਹ ਤਾਂ ਕਮਲ ਦਾ ਫੁੱਲ ਆ, ਕਮਲ ਦਾ ਫੁੱਲ ਆ ਇਹਦਾ ਤਾਂ।
ਹੈਂ, ਕੁਰਕੁਰੇ ਖਾਣੀ ਰੱਖਾਂਗੇ, ਕੁਰਕੁਰੇ ਖਾਣੀ। ਚਲੋ ਤੁਹਾਡਾ ਚੋਣ ਨਿਸ਼ਾਨ ਹੈ ਜੀ ਬੱਠਲ,
ठीक है सर।
ਠੀਕ ਹੈ ਜੀ, ਕਿਉਂਕਿ ਉਹ ਭੁਲੇਖਾ ਹੀ ਪੈਂਦਾ ਥੋੜਾ ਥੋੜਾ।
ठीक है,
ਮਜ਼ਾਕ ਕਰਦਾ, ਮਜ਼ਾਕ ਕਰਦਾ, ਮਜ਼ਾਕ ਕਰਦਾ, ਠੀਕ ਹੈ ਜੀ।
कोई बात।
ਸੋ ਸਤਿ ਸ਼੍ਰੀ ਅਕਾਲ ਬਈ ਸਾਨੂੰ, ਕੀ ਹਾਲ ਚਾਲ ਹੈ? ਸੋ ਸਾਡੇ ਨਾਲ ਨੇ ਸ਼੍ਰੀ ਗੰਗਾਨਗਰ ਦੇ ਉਮੀਦਵਾਰ ਜਿਹੜੇ ਚੋਣਾਂ 'ਚ ਖੜੇ, ਸੋ ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਬੱਠਲ। ਸੋ ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਜੀ ਬੱਠਲ। ਸੋ ਬਹੁਤ ਸਮਾਂ ਨਾ ਲਾਉਂਦੇ ਪਹਿਲਾਂ ਅਸੀਂ ਜਿਹੜੀ ਮੰਤਰੀ ਜ਼ਰੂਰ ਤਾੜੀ ਲਾਈਏ ਸਾਰੇ ਬਈ ਇੱਕ ਵਾਰੀ। ਸੋ ਮੰਤਰੀ ਸਾਹਿਬ 2 ਮਿੰਟਾਂ ਲਈ ਤੁਹਾਡੇ ਚਰਨਾਂ ਵਿੱਚ ਜਿਹੜੀ ਆਪਣੀ ਸਪੀਚ ਆ ਉਹ ਪੇਸ਼ ਕਰਨਗੇ। ਸੋ ਮੰਤਰੀ ਸਾਹਿਬ ਜ਼ਰੂਰ ਇਹਨਾਂ ਨੂੰ ਦੱਸੋ ਵੀ ਆਪਾਂ ਜਿਹੜਾ ਕਿਵੇਂ ਤੋਂ ਵੋਟ ਲੈਣੀ ਹੈ।
क्या बोलो?
ਬੇਇੱਜ਼ਤੀ ਕਰਾਂਗੇ ਬੋਲ ਪਾ।
सबसे पहले तो अगर मैं जीत गई तो हर जगह पे कैमरे लगवाऊंगी ताकि देश की लड़कियां हमारी सुरक्षित रह सकें, क्योंकि आज देश में लड़कियां सुरक्षित नहीं हैं, इसलिए मुझे जिताओ।
ਨਹੀਂ, ਗੱਲ ਵੈਸੇ ਸੋਹਣੀ ਕਹੀ ਹੈ, ਇਸ ਗੱਲ ਲਈ ਤਾੜੀ ਬਣਦੀ, ਗੱਲ ਪੈ ਸੋਹਣੀ ਕੀਤੀ, ਸੋ ਬਹੁਤ ਚੰਗਾ ਉਪਰਾਲਾ।
आजकल कहीं भी जाते हैं तो देखते हैं कि कहीं लड़की कोई खराब नहीं हो खराब ना हो।
ਹੁਣ ਗੱਲ ਸਹੀ ਨਹੀਂ ਕਹੀ, ਖਰਾਬ ਨੂੰ ਤੇ ਬੈਰਿੰਗ ਟੁੱਟਿਆ।
आज लड़कियां कहीं भी जाती हैं तो डरती हैं कहीं हमारे साथ कुछ गलत ना हो जाए। तो सबसे पहले आजकल माँ बाप को लड़कियों को नहीं लड़कों को समझाना चाहिए कि तुम्हें किसी लड़की के साथ जाके गलत नहीं करना है।
ਬਿਲਕੁਲ। ਤਾੜੀਆਂ ਲਾਓ ਵੀ। ਵੈਸੇ ਦੇਖੋ ਜੀ, ਲੜਕੀਆਂ ਦੇ ਪੱਖ ਤੋਂ ਸਾਨੂੰ ਹੋਪ ਮਿਲ ਗਈ ਵੀ ਤੁਹਾਨੂੰ ਜਿਹੜੀ ਵੋਟ ਹੈ ਪੈ ਜਾਊਗੀ। ਹੁਣ ਗੱਲ ਇਦਾਂ ਦੀ ਕਰਨੀ ਜਿਹੜੀ ਲੜਕਿਆਂ ਦੇ ਪੱਖ ਤੋਂ ਵੀ ਹੋਵੇ।
सर इनके पक्ष में कोई नहीं है।
ਯਾਰ ਵੋਟ ਪਵਾ ਲੇਂਗੀ ਐ ਆਪਾਂ? ਮਹਾਰਾਜ ਜੀ ਵੋਟ ਪਵਾਉਣੀ ਹੈ ਆਪਾਂ। ਇਸ ਤਰੀਕੇ ਨਾਲ ਗੱਲ ਦੇਖੋ, ਹੁਣ ਲੜਕੀਆਂ ਖੁਸ਼ ਹੋ ਗਈਆਂ ਸਾਰੀਆਂ ਵੀ ਯਾਰ ਹਾਂ ਬਾਕੀ।
सर लड़कियां इनकी भी तो माँ बहन है ना।
ਓਏ ਉਹ ਤਾਂ ਗੱਲ ਜਾਇਜ਼ ਹੈ ਇਹਨਾਂ ਦੇ, ਉਹ ਥੋੜੀ ਵੀ ਆਪਾਂ ਉਹਨਾਂ ਦੇ ਕੋਈ ਪੱਖ ਦੀ ਕੋਈ ਹੋਰ ਹਿਸਾਬ ਵਾਲੀ ਗੱਲ ਕਰਨੀ ਹੈ।
ਉਹ ਵੀ ਫਿਰ ਕੁੜੀਆਂ ਵਾਲੀ ਹੋ ਗਈ। ਫਿਰ ਬੱਠਲ ਹੋਰ ਹੀ ਕੰਮ ਆਣਾ ਹੈ।
ਕੋਈ ਵੀ ਇਦਾਂ ਦੀ ਗੱਲਬਾਤ ਜਿਹੜੀ ਇਹਨਾਂ ਨੂੰ ਲੱਗੇ ਵੀ ਯਾਰ
ਐਂ ਬੋਲ ਕੇ ਨਹੀਂ ਜਿੱਤੀਦਾ ਨਾ, ਐਂ ਬੋਲ ਕੇ ਨਹੀਂ ਜਿੱਤੀਦਾ।
ਹੈਂ ਵੋਟ ਨਹੀਂ ਪੈਣੀ, ਮੁੰਡੇ ਹਰਖ ਰਹੇ ਆ ਮੰਤਰੀ।
ਲੋਕਾਂ ਨਾਲ ਦਿਲ ਜਿੱਤਣਾ ਪੈਂਦਾ, ਫਿਰ
ਓਏ ਤੂੰ
ਫਿਰ ਬੱਠਲ
ਵੋਟਾਂ ਪੈਂਦੀਆਂ।
ਦਿਲ ਜਿੱਤਾਉਣ ਨੂੰ ਫਿਰਦਾ ਆਪਦਾ ਆ। ਦਿਲ ਜਿੱਤਣਾ ਮਤਲਬ ਵੀ ਖੁਸ਼ ਕਰਨਾ, ਖੁਸ਼ ਕਰਨਾ।
ਖੁਸ਼ ਕਰ।
ਹੁਣ ਤੁਸੀਂ ਮਤਲਬ ਸਪੀਚ ਇਦਾਂ ਦੇ ਵੀ ਤਾਂ ਕਿ ਮੁੰਡੇ ਵੀ ਆਪਣੇ ਖੁਸ਼ ਹੋ ਜਾਣ ਵੀ ਯਾਰ ਵਾਕਈ ਅਸੀਂ ਮੰਤਰੀ ਨੂੰ ਵੋਟ ਪਾਵਾਂ।
सर इतना तो नहीं।
ਬੱਠਲ ਮੁੱਦਾ ਹੀ ਬਚੇਗਾ। ਬੱਠਲ ਹੋਰ ਹੀ ਕਮਾਣਾ ਹੈ।
ਬੱਠਲ 'ਚ ਗੋਹਾ ਹੀ ਪਊ।
ਬੱਠਲ ਫਿਰ ਹੋਰ ਹੀ ਕਮਾਣਾ ਹੈ।
ਹਾਂ, ਤੇ ਬੱਠਲ ਘੁੱਗ ਜਾਣਾ। ਮਹਾਰਾਜ ਕਰੀ ਨਾ ਮੰਤਰੀ ਸਾਹਿਬ, ਤਕੜੀ ਸਪੀਚ ਮਾਰੋ ਕਿ ਮੱਥੇ 'ਚ ਦੋ ਚਾਰ ਗੱਪੀ ਮਾਰ ਦੋ ਵੀ ਤੁਹਾਡੇ ਲਈ ਮੁੰਡੇ ਮੈਂ ਆਹ ਕਰ ਦੂੰ, ਬਾਅਦ ਚ ਕਰੋ ਨਾ ਕਰੀ, ਤੁਹਾਡੇ ਆਸਰੇ ਕੰਮ।
ਡੀਜੇ ਲਵਾ ਦਾਂਗੇ ਸਟੇਜ।
ਇਹ ਪਹਿਲਾ ਮੰਤਰੀ ਜਿਹੜਾ ਗੰਗਾ ਨਗਰ ਤੋਂ ਸਾਨੂੰ ਭੇਜਣ ਨੂੰ ਫਿਰਦਾ ਹੈ ਵੀ ਇਕੱਲੀ ਮੈਂ ਰਹੂੰਗੀ ਇੱਥੇ।
अगर लड़के मुझे वोट डालेंगे तो मैं उनको जल्दी से वीजा दिलवा दूंगी।
कौन सी कंट्री भेजोगे इन सभी को?
ऑस्ट्रेलिया।
ऑस्ट्रेलिया।
ਨਾਲ ਨਾਲ ਏਜੰਟ ਦਾ ਵੀ ਕੰਮ ਹੈ।
ਮੰਤਰੀ ਤੁਸੀਂ ਇੰਡੀਆ ਦੇ ਹੋ, ਆਸਟ੍ਰੇਲੀਆ ਦੇ ਨਹੀਂ ਗੇ।
हैं?
ਮੰਤਰੀ ਇੰਡੀਆ ਦੇ ਹੋ, ਆਸਟ੍ਰੇਲੀਆ ਦੇ ਨਹੀਂ ਗੇ, ਜਿਹੜਾ ਵੀਜ਼ਾ ਦਵਾ ਦੋਗੇ?
कोई बात नहीं, दिलवा देंगे, तुम डालो तो सही, बाद में किसने देखा है।
ਅਰੇ ਨਾਲ ਨਾਲ ਏਜੰਟ ਵਾਲਾ ਵੀ ਕੰਮ ਹੈ।
अब देखते हैं, वोट डालोगे आप?
ਹੈਂ?
नहीं डालोगे?
तो फिर यही रहोगे फिर।
मेरे तो गल हुई नहीं, नहीं डालोगे वोट? डालोगे?
नहीं, एक बार डाल दो फिर बाद में देख लेंगे जाते हो कि नहीं।
ਪੁੱਛ, ਮੈਂ ਪੁੱਛਣਾ, ਟੈਨਸ਼ਨ ਨਾ ਲਓ।
ਉਹ ਗੱਲ ਕਰਦੀ ਸਿੱਧੂ ਮੂਸੇਵਾਲਾ ਕਹਿੰਦੇ ਵੋਟਾਂ ਲੈ ਕੇ ਮਾਰਦੇ ਚਪਾਟਾ ਇਹਨਾਂ ਨੂੰ, ਬਾਅਦ ਛੱਡ ਜਾਂਦੇ, ਪੁੱਛਦੇ ਹੀ ਨਹੀਂ। ਉਹ ਗੱਲ ਕਰਤੀ ਇਹਨਾਂ ਨੇ।
ਇਹ ਪਹਿਲਾ ਮੰਤਰੀ ਹੈ ਜਿਹਨੇ ਉਹਨੀ ਸਪੀਚ ਦਿੱਤੀ, ਜਿਹਨੇ ਉਹਨੇ ਲਾੜਤਾਂ ਖਾਧੀਆਂ ਨੇ। ਸੋ ਤੁਸੀਂ ਜ਼ਰੂਰ ਚਲੋ ਹਾਸੇ ਨਾਲ ਹਾਸਾ ਰਿਹਾ, ਬਹੁਤ ਸੋਹਣੀ ਗੱਲਬਾਤ ਕਰ। ਤੁਸੀਂ ਫਿਰ ਉਹੀ ਕਹੀ ਕਿ ਵੀ ਮੇਰਾ ਕੌਨਫੀਡੈਂਸ ਨਹੀਂ ਹੈਗਾ, ਇੰਨੀ ਸੋਹਣੀ ਤੁਸੀਂ ਗੱਲ ਕਰਕੇ ਗਏ ਹੋ। ਸ਼ੌਂਕ ਕੀ ਕੀ ਰੱਖਦੇ ਹੋ?
ਮੰਤਰੀ ਸਾਹਿਬ ਪਾਰਟੀ ਕਿਹੜੀ ਦੇ ਆ?
ਹਾਂ, ਕਿਹੜੀ ਪਾਰਟੀ ਸਰ ਤੁਸੀਂ? ਤਾਂ ਪਤਾ ਹੀ ਨਹੀਂ ਲੱਗਿਆ ਤੱਕ।
बीजेपी।
ਹੈਂ?
बीजेपी।
ਇਹ ਵੋਟ ਪਾਈ ਹੈ ਨੇ।
ਉਹ ਬੀਜੇਪੀ ਦਾ ਹੀ ਹਾਰਿਆ।
ਹਾਂ, ਕਰਾਤੀ ਬੇਇੱਜ਼ਤੀ, ਉਰੇ ਖੜੀ ਵੀ ਕਰਾਈ ਨਹੀਂ ਹੁਣ। ਚਲੋ ਕੋਈ ਚੱਕਰ ਨਹੀਂ। ਸ਼ੌਂਕ ਕੀ ਕੀ ਹੈ ਜੀ?
सर गाने नहीं, गाने का नहीं है।
ਹਾਂ, ਇਹ ਹੁਣ ਨਹੀਂ ਪਿਆ ਉਹ ਦੇਖੋ ਨਾ ਹੁਣ।
सर नहीं, गाने गाने का तो नहीं है सर, सिर्फ पढ़ाई अभी तक तो। अभी तक तो पढ़ाई का है।
ਚਲੋ ਪੜ੍ਹਾਈ 'ਚ ਤੁਸੀਂ ਪੀਟੀ ਕਰਦੇ ਹੋ?
Yes sir.
ਇੱਕ ਪੀਟੀ ਤੁਹਾਡੇ ਇਮੇਜ ਟੈਂਪਲੇਟ ਹੁੰਦਾ, ਡਿਸਕ੍ਰਾਈਬ ਮੀ।
सर अभी तो मैं नई नई आई हूँ।
ਪੁਰਾਣੀ ਖੁੰਡ ਹੈ।
ਸਰ ਥਿਉਰੀ ਲਾ ਲਈ, ਟੈਂਪਲੇਟ ਤਾਂ ਯਾਦ ਹੀ ਹੈ ਦੀਦੀ ਦੇ।
नो।
चलो याद क्या है आपके, वो बता दो, वो सुन लेंगे, कुछ तो देखो सुनाना पड़ेगा।
ऐसे का टेम्पलेट है याद है।
हम सुना दो।
मछली जल की रानी है।
है?
ਸਹੀ ਹੈ, ਸਹੀ, ਵਹੀ ਸੁਣਾਓ, ਵਹੀ ਸੁਣਾਓ।
मछली जल की रानी है, जीवन उसका पानी है, हाथ लगाओ डल जाएगी, बाहर निकालो मर जाएगी।
ਆ ਗਿਆ ਪਾਣੀ, ਆ ਗਿਆ ਪਾਣੀ, ਪਾਣੀ ਆ ਗਿਆ ਪਾਣੀ।
ਬੋਲੋ ਬੱਠਲ ਮੰਤਰੀ ਦੀ।
जय।
ਉਹ ਬਾਬਾ ਥੋੜੀ ਹੈ, ਪਿੱਛੇ ਮੇਰੇ ਤੁਸੀਂ ਲੱਗ ਗਿਆ। ਚਲੋ ਕੋਈ ਨਹੀਂ ਮਾਤਾ ਸਾਹਿਬ, ਬਹੁਤ ਸੋਹਣੀ ਸਪੀਚ ਹੈ ਜੀ, ਬਹੁਤ ਸੋਹਣੀ ਤੁਸੀਂ ਪੋਇਮ ਸੁਣਾ। ਸੋ ਜ਼ੋਰਦਾਰ ਤਾੜੀ ਦੁਬਾਰਾ ਫਿਰ ਮੰਤਰੀ ਲਈ। ਬਹੁਤ ਬਹੁਤ ਸ਼ੁਕਰੀਆ, thank you so much. ਸੋ ਕਿਆ ਬਾਤ ਹੈ ਮਿੱਤਰੋ। ਤੇ ਹੋਰ ਦੱਸੋ ਬਈ, ਠੀਕ ਠਾਕ, ਵਧੀਆ?
ਬਹੁਤ ਵਧੀਆ ਬਾਈ ਜੀ। ਪਹਿਲਾਂ ਤਾਂ ਤੁਹਾਡਾ ਬਾਈ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਗੰਗਾਨਗਰ ਪਹੁੰਚੇ, ਸਟੂਡੈਂਟ ਯੂਨੀਅਨ ਨੂੰ ਪ੍ਰਮੋਟ ਕਰ ਰਹੇ ਹੋ, ਬਹੁਤ ਵਧੀਆ ਲੱਗਿਆ।
ਬਹੁਤ ਬਹੁਤ ਸ਼ੁਕਰੀਆ ਬਾਈ। ਬਿਲਕੁਲ ਬਾਈ। ਹਾਂ, ਤੇ ਤੁਸੀਂ ਬਾਈ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਮੈਂ ਬਾਈ ਇੱਥੋਂ ਪਿੰਡ ਆਪਣਾ ਹਿੰਦੂ ਮਲਕੋਟ ਹੈ, 30 ਕਿਲੋਮੀਟਰ ਉੱਥੋਂ ਬਿਲੋਂਗ ਕਰਦਾ।
ਠੀਕ ਹੈ ਬਾਈ, ਕੀ ਕਰਦੇ ਕਿਉਂ ਲਾਈਫ ਦੇ ਵਿੱਚ?
ਲਾਈਫ ਦੇ ਵਿੱਚ ਤਾਂ ਵਿਹਲੇ ਹੀ ਹਾਂ ਬਈ ਇੱਕ ਵਾਰ ਤਾਂ।
ਹਾਂ, ਠੀਕ ਹੈ, ਨਹੀਂ ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ।
ਖੇਤੀਬਾੜੀ ਦਾ ਕੰਮ ਹੈ, ਸ਼ੌਂਕ ਖੇਤੀ ਦਾ, ਬਾਕੀ ਹੁਣ ਇੱਧਰ ਫਾਹਾ ਲੈ ਲਿਆ ਜਿਹੜਾ ਕੱਢਣਾ ਪੈਣਾ।
ਹਾਂ, ਇਹ ਫਾਹਾ ਕਿਉਂ ਲੈਤਾ ਫਿਰ?
ਹਾਂ ਬਸ ਬਈ ਯਾਰ ਕੰਮਾਂ ਕਾਰਾਂ 'ਚ ਵਿਹਲੇ ਹੋਣਾ ਸੀਗਾ, ਘਰ ਦੇ ਕੰਮਾਂ 'ਚ ਪੱਠਿਆਂ ਪੁੱਠੇ ਤੋਂ ਬਚਣਾ ਸੀ, ਗੱਲ ਹੋਰ ਕੁਛ ਨਹੀਂ। ਸਿੱਧੀ ਗੱਲ ਇਹ ਹੈ ਵੀ ਆਪਦੇ ਹੱਥੀਂ ਰੱਸਾ ਚੱਕ ਕੇ ਗਲ ਫਾਹਾ ਪਾਉਣ ਵਾਲੀ ਗੱਲ ਹੋ ਗਈ।
ਇਹ ਗੱਲ ਪੁਆਇੰਟ ਹੈ, ਕੰਮ ਕਰਿਆ। ਹਾਂ ਹਾਂ,
9 ਸਾਲ ਹੋ ਗਏ ਛੱਡੀ ਨੂੰ, ਪਹਿਲਾਂ ਕੋਈ ਪਤਾ ਨਹੀਂ ਸੀ, ਪੰਗਾ ਵੀ ਉਹ ਸਬਜੈਕਟ ਨਾਲ ਲਿਆ ਜਿਹੜਾ 10ਵੀਂ 'ਚ ਬਣਦਾ ਹੀ ਨਹੀਂ ਸੀ।
ਕਿਉਂਕਿ ਤੁਸੀਂ ਉਹ ਸਮਾਂ ਵੀ ਦੇਖਿਆ ਜਦੋਂ ਮੰਨ ਲਓ ਫੋਨ ਫਾਨ ਨਹੀਂ ਵੀ ਹੈਗੇ ਸੀ, ਤੇ ਤੁਸੀਂ ਅੱਜ ਫੋਨਾਂ ਨਾਲ ਵੀ ਦੇਖ ਰਹੇ ਹੋ।
ਨਹੀਂ ਹੁੰਦੇ ਸੀ ਬਾਈ ਜੀ। ਜੀ ਸਰ।
ਕਿੰਨੀ ਕੁ ਤਬਦੀਲੀ ਲੱਗਦੀ ਤੇ ਉਹ ਜਾਇਜ਼ ਜਿਹੜੀ ਤਬਦੀਲੀ ਆਈ ਹੈ ਬਾਈ?
ਬਾਈ ਕਿਤੇ ਨਾ ਕਿਤੇ ਜਾਇਜ਼ ਵੀ ਹੈ, ਕਿਤੇ ਨਜਾਇਜ਼ ਵੀ ਹੈ।
ਹੂੰ
ਜਾਇਜ਼ ਕਿਤੇ ਇਹ ਹੈਗੀ ਵੀ ਚੱਲ ਠੀਕ ਹੈ, ਜਿਵੇਂ ਵੀ ਟੈਕਨੋਲੋਜੀ ਆਈ ਹੈ, ਚੱਲ ਵੀ ਉਵੇਂ ਅੱਗੇ ਮਾਹੌਲ ਵਧਿਆ ਵੀ ਹੈ, ਤਾਂ ਕੁਛ ਜਿਹੜਾ ਬੈਕਵਰਡ ਆਪਾਂ ਦੇਖਿਆ ਉਹ ਚੀਜ਼ਾਂ ਸਾਰੀਆਂ ਖਤਮ ਹੋ ਗਈਆਂ।
ਹੂੰ ਹੂੰ
ਕਲਚਰ ਕੋਈ ਵੀ ਲਾ ਲਓ, ਕਲਚਰ ਪੰਜਾਬੀ ਸਾਰੇ ਖਤਮ ਹੈ, ਖੇਡਾਂ ਸਾਰੀਆਂ ਖਤਮ ਹੈ।
ਹੂੰ ਹੂੰ
ਸਟੂਡੈਂਟ ਜਿਹੜੇ ਛੋਟੇ ਜਵਾਕ ਸੀਗੇ ਉਹ ਹੁਣ ਨਿੱਕੇ ਨਿੱਕਿਆਂ ਨੂੰ ਅੱਗੇ ਖੇਡਦੇ ਹੁੰਦੇ ਸੀ, ਹੁਣ ਉਹਨਾਂ ਦੇ ਏਡੇ ਏਡੇ ਬੈਗ ਚੱਕੇ ਹੁੰਦੇ ਆ, ਸਭ ਖਤਮ ਹੈ ਕਹਾਣੀ ਤਾਂ।
ਹੂੰ ਹੂੰ
ਬਸ ਠੀਕ ਹੈ, ਜਿਵੇਂ ਮਾਹੌਲ ਚੱਲ ਰਿਹਾ ਚੱਲਣ ਤਾਂ ਪੈਣੀ ਹੈ ਬਈ।
ਹੂੰ, ਬਿਲਕੁਲ ਬਾਈ, ਬਿਲਕੁਲ।
ਹਾਂਜੀ ਬਾਈ,
ਜਿਵੇਂ ਪਹਿਲਾਂ ਬਈ ਨਾ ਪਿਆਰ ਬਹੁਤ ਹੁੰਦਾ ਸੀਗਾ।
ਬਹੁਤ ਹੁੰਦਾ ਸੀ ਬਾਈ, ਹੁਣ ਤਾਂ ਇੱਕ ਦੂਜੇ ਨੂੰ ਵੇਖ ਕੇ ਰਾਜੀ ਨਹੀਂ ਕੋਈ।
ਹੂੰ,
ਹੁਣ ਤੁਸੀਂ ਵੀ ਤਾਂ ਵੇਖ ਹੀ ਰਹੇ ਹੋ ਕਿੰਨੇ ਖੌਰੀ ਨਿਗਾਹ ਨਾਲ ਨਹੀਂ ਲੱਗਦਾ।
ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਜੀ?
ਰਮਨਦੀਪ ਕੌਰ,
ਰਮਨਦੀਪ ਕੌਰ ਜੀ। ਕਿੱਥੋਂ ਜੀ?
ਗੰਗਾਨਗਰ ਤੋਂ ਹੀ।
ਗੰਗਾਨਗਰ ਤੋਂ ਜੀ।
ਹਾਂਜੀ।
ਕੀ ਕਰਨਾ ਚਾਹੁੰਦੇ ਲਾਈਫ ਦੇ ਵਿੱਚ ਜੀ?
ਬਸ ਪਾਪਾ ਨੂੰ ਉਹਨਾਂ ਕੁ ਕਮਾ ਕੇ ਦੇਣਾ ਚਾਹੁੰਦੇ ਹਾਂ ਜਿੰਨਾ ਕੁ ਉਹਨਾਂ ਨੇ ਆਪਣੇ ਲਈ ਕੀਤਾ ਹੈ।
ਹਾਂ, ਕਿੰਨਾ ਕੀਤਾ ਪਾਪਾ ਨੇ ਜੀ ਹੁਣ?
ਹਾਂਜੀ। ਉਹਨਾਂ ਤਾਂ ਨਹੀਂ ਕਰ ਸਕਦੇ, ਉਸ ਤੋਂ ਘੱਟ ਹੀ ਕਰਾਂਗੇ।
ਨਹੀਂ ਨਹੀਂ, ਵੱਧ ਕਰਨ ਦੀ ਕੋਸ਼ਿਸ਼ ਕਰਨੀ ਜੀ ਆਪਾਂ, ਠੀਕ ਹੈ ਜੀ।
ਹਾਂਜੀ।
ਕੀ ਪਾਪਾ ਦਾ ਕੀ ਡ੍ਰੀਮ ਹੈ ਜੀ?
ਪਾਪਾ ਦਾ ਡਰੀਮ ਪਹਿਲਾਂ ਸੀਗਾ ਕਿ ਬਾਹਰ ਜਾ ਕੇ ਘੁੰਮਣਾ, ਮਤਲਬ ਟਰੈਵਲਿੰਗ ਦਾ ਸ਼ੌਂਕ ਹੈ ਉਹਨਾਂ ਨੂੰ, ਅਤੇ ਉਹਨਾਂ ਦਾ ਪੂਰਾ ਨਹੀਂ ਹੋਇਆ ਪੈਸਿਆਂ ਦੀ ਵਜ੍ਹਾ ਨਾਲ, ਅਤੇ ਹੁਣ ਆਪਾਂ ਕਰਦੇ ਹਾਂ।
ਬਹੁਤ ਚੰਗੀ ਗੱਲ ਹੈ ਜੀ। ਹੂੰ, ਕਿਆ ਬਾਤ ਹੈ, ਬਹੁਤ ਸੋਹਣੀ ਸੋਚ ਰੱਖੀ ਹੈ ਜੀ। ਚਲੋ ਤੁਹਾਡੇ ਡੈਡੀ ਸੋਚਦੇ ਵੀ ਸੀ ਮੈਂ ਬਾਹਰ ਘੁੰਮਣਾ ਫਿਰਨ ਜਾਇਆ ਕਰਾਂ ਜੀ।
ਹਾਂਜੀ। ਹਾਂਜੀ।
ਠੀਕ ਹੈ, ਤੇ ਹੁਣ ਤੁਸੀਂ ਫਿਰ ਸੋਚ ਲਿਆ ਵੀ ਮੈਂ ਮੇਰੇ ਡੈਡੀ ਦਾ ਡ੍ਰੀਮ ਪੂਰਾ ਕਰੂੰਗੀ।
ਹਾਂਜੀ। ਹਾਂਜੀ।
ਠੀਕ ਹੈ, ਕੁਛ ਲੱਗਦਾ ਹੁੰਦਾ ਆਪਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਵੀ ਯਾਰ ਆਹ ਕਮੀ ਮੇਰੇ ਡੈਡੀ ਨੇ ਦੇਖੀ ਹੈ ਤੇ ਆਹ ਕਮੀ ਅੱਗੇ ਮੈਂ ਨਹੀਂ ਦੇਖਣ ਦੇਣੀ?
ਹਾਂਜੀ, ਬਸ ਉਹ ਪੈਸਿਆਂ ਕਾਰਨ ਉਹਨਾਂ ਦੇ ਰਿਸ਼ਤੇ ਟੁੱਟੇ ਆ ਭੈਣ ਭਰਾਵਾਂ ਨਾਲ, ਮੰਮੀ ਡੈਡੀ ਨਾਲ, ਅਤੇ ਬਸ ਉਹ ਅਸੀਂ ਨਹੀਂ ਦੇਖਣੇ।
ਹੂੰ
ਮਤਲਬ ਸਾਨੂੰ ਵੀ ਕਮੀ ਮਹਿਸੂਸ ਹੁੰਦੀ ਹੈ, ਦਾਦਾ ਜੀ ਦਾ ਪਿਆਰ ਨਹੀਂ ਦੇਖਿਆ, ਭੂਆ ਜੀ ਦਾ ਨਹੀਂ ਦੇਖਿਆ, ਚਾਚਾ ਜੀ ਦਾ ਨਹੀਂ ਦੇਖਿਆ, ਤਾਂ ਉਹ ਕਿਤੇ ਨਾ ਕਿਤੇ ਖਲਦਾ ਹੈ।
ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਉਹਦੀ।
ਤੇ ਉਹ ਤੁਹਾਨੂੰ ਕਮੀ ਇਹ ਚਲੋ ਮਹਿਸੂਸ ਨਹੀਂ, ਓਬਵੀਅਸਲੀ ਗੱਲ ਆ, ਤੇ ਇਹ ਮਤਲਬ ਲੱਗਦਾ ਕਿਉਂ ਹੈ ਵੀ ਯਾਰ ਟੁੱਟਣ ਦਾ ਰੀਜ਼ਨ ਕੀ ਹੋ ਸਕਦਾ ਉਸ ਸਮੇਂ ਦੇ ਵਿੱਚ ਤੁਹਾਨੂੰ ਕੁਛ ਗੱਲਾਂ?
ਬਸ ਪਾਪਾ ਜੀ ਸਪੋਰਟਸ ਨਾਲ ਜੁੜੇ ਹੋਏ ਸੀ ਅਤੇ ਉਸ ਕਾਰਨ ਉਹ ਉੱਧਰ ਵੱਲ ਧਿਆਨ ਦਿੰਦੇ ਸੀਗੇ ਅਤੇ ਖਰਚਾ ਪਾਣੀ ਨਹੀਂ ਲੈ ਕੇ ਆਉਂਦੇ ਸੀ। ਅਤੇ ਫਿਰ ਦਾਦਾ ਦਾਦੀ ਨੇ ਅਲੱਗ ਕਰਤਾ, ਵਿਆਹ ਹੋ ਗਿਆ ਮੰਮੀ ਹੋਰਾਂ ਦਾ, ਅਤੇ ਫਿਰ ਮੰਮੀ ਨਾਲ ਭੂਆ ਹੋਰਾਂ ਜੀ ਦੀ ਥੋੜ੍ਹੀ ਜਿਹੀ ਲੜਾਈ ਹੁੰਦੀ ਹੁੰਦੀ ਸੀ ਅਤੇ ਉਸ ਕਾਰਨ ਫਿਰ ਉਹ ਕਹਿੰਦੇ ਕਿ ਤੁਸੀਂ ਇਹਨਾਂ ਨੂੰ ਛੱਡ ਦਿਓ। ਪਾਪਾ ਕਹਿੰਦੇ ਨਹੀਂ, ਉਹ ਮੇਰੇ ਲਈ ਛੱਡ ਕੇ ਆਏ ਆ, ਮੈਂ ਇਹਨਾਂ ਲਈ ਕਰੂੰਗਾ। ਫਿਰ ਅਸੀਂ ਹੋ ਗਏ ਅਤੇ ਫਿਰ ਹੁਣ ਅਸੀਂ ਅਲੱਗ ਹੀ ਰਹਿ ਰਹੇ ਹਾਂ। 15 ਸਾਲ ਹੋ ਗਏ,
ਓਕੇ,
15 ਸਾਲ ਤੋਂ ਕੋਈ ਨਹੀਂ ਆ ਰਿਹਾ ਸਾਡੇ।
ਕੋਈ ਰਿਸ਼ਤੇਦਾਰ ਨਹੀਂ। ਤੇ ਜੇ ਤੁਹਾਨੂੰ ਲੱਗਦਾ ਵੀ ਜੇ ਉਹ ਸਮੇਂ ਤੁਹਾਡੀ ਲਾਈਫ ਦੇ ਵਿੱਚ ਪੈਸਾ ਚੰਗਾ ਹੁੰਦਾ ਫੇਰ ਇਹ ਚੀਜ਼ਾਂ ਹੋਣੀਆਂ ਸੀ?
ਹਾਂਜੀ, ਫਿਰ ਬਹੁਤ ਕੁਛ ਹੋਣਾ ਸੀਗਾ। ਦਾਦਾ ਜੀ ਦੀ ਵੀ ਪਿਆਰ ਮਿਲਦਾ, ਦਾਦੀ ਦਾ ਵੀ ਮਿਲਦਾ, ਸਾਰ ਆਉਂਦੇ ਜਾਂਦੇ ਵਧੀਆ ਰਹਿੰਦੇ ਸੀ। ਬਟ ਹੁਣ ਮੈਂ ਇਹ ਕਰਨਾ ਚਾਹੁੰਦਾ ਕਿ ਬਾਹਰ ਜਾ ਕੇ ਚੰਗਾ ਕਮਾ ਕੇ ਉਹੀ ਸਾਡੇ ਘਰੇ ਵਾਪਸ ਆਉਣ, ਮੇਰੇ ਪਾਪਾ ਨੂੰ ਬੁਲਾਉਣ, ਚੰਗਾ ਚੰਗਾ ਉਹ ਘੁੰਮਣ, ਵਧੀਆ ਰਹਿਣ। ਹਾਂਜੀ,
ਨਹੀਂ ਨਹੀਂ, ਤੁਸੀਂ ਜ਼ਰੂਰ ਤਰੱਕੀ ਕਰੋ, ਸਾਡੀ ਇਹੀ ਦੁਆ। ਕਿੰਨਾ ਕੁ ਪੈਸਾ ਕਮਾਉਣ ਨੂੰ ਫਿਰਦੇ ਹੋ ਜੀ ਵੀ ਇੰਨਾ ਕੁ ਪੈਸਾ ਕਮਾਉਣ?
ਬਸ ਇੰਨਾ ਕਿ ਜਿੰਨਾ ਕੁ ਸਬਰ ਹੋ ਜੇ ਬਸ, ਕਿ ਉਹ ਤਾਲੇ ਲਾਉਣ ਵਾਲਾ ਕੰਮ ਨਹੀਂ ਕਿ ਬਸ ਪੈਸੇ ਨੂੰ ਤਾਲਾ ਲਾ ਲਓ, ਮੁੜ ਕੇ ਟੈਨਸ਼ਨ ਰਵੇ ਕਿ ਹਾਏ ਸਾਡੇ ਘਰ ਨਾ ਲੁੱਟਿਆ ਜਾਵੇ, ਹਾਏ ਸਾਡੇ ਘਰੋਂ ਆਹ ਨਾ ਹੋ ਜੇ। ਬਸ ਓਨਾ ਕੀ ਜਿੰਨੇ ਕੁ 'ਚ ਮਾਲਕ ਸਬਰ ਦੇ ਦੇ।
ਕਿਆ ਬਾਤ ਹੈ, ਬਹੁਤ ਸੋਹਣੀ ਸੋਚ ਹੈ ਜੀ।
ਹਾਂਜੀ,
ਤੇ ਕੀ ਤੁਹਾਡਾ ਕੋਈ ਡ੍ਰੀਮ ਰੱਖਿਆ ਤੁਸੀਂ ਵੀ ਯਾਰ ਮੈਂ ਆਹ ਗੱਡੀ ਲੈਣਾ ਚਾਹੁੰਦੀ ਜਾਂ ਇੱਦਾਂ ਦਾ ਘਰ ਪਾਉਣਾ ਜੀ ਅਸੀਂ ਨੇ?
ਗੱਡੀ ਮੇਰਾ ਤਾਂ ਸ਼ੌਂਕ ਨਹੀਂ, ਬ੍ਰਦਰ ਦਾ ਸ਼ੌਂਕ ਹੈਗਾ ਗੱਡੀਆਂ ਦਾ, ਉਹਨੂੰ ਹੈਗਾ ਜੀ ਵੈਗਨ ਦਾ।
ਹਾਂ, ਤੁਹਾਡਾ ਕੀ ਸ਼ੌਂਕ ਹੈ ਜੀ? ਕੋਈ ਕੋਠੀ ਕੋਠੀ ਨੂੰ ਲੈ ਕੇ ਵੀ ਇੱਦਾਂ ਦੀ ਕੋਠੀ ਪਿੰਡ 'ਚ ਪਾਉਣੀ ਜਾਂ ਕੋਈ ਸ਼ਹਿਰ 'ਚ ਪਾਉਣੀ?
ਨਹੀਂ, ਮੇਰਾ ਤਾਂ ਕੋਈ ਸ਼ੌਂਕ ਨਹੀਂ ਗਾ, ਮੇਰਾ ਤਾਂ ਬਸ ਇਹੀ ਹੈ ਮੇਰੀ ਫੈਮਿਲੀ ਦੇ ਸ਼ੌਂਕ ਮੈਂ ਪੂਰੇ ਕਰਾਂ ਬਸ। ਅਤੇ ਮੇਰਾ ਸ਼ੌਂਕ ਇਹੀ ਹੈ ਬਸ ਮੈਨੂੰ ਸਬਰ ਰੱਖੇ, ਬਸ ਸਬਰ ਰਵੇ ਮੈਨੂੰ ਸਾਰੀ ਉਮਰ ਬਸ।
ਨਹੀਂ ਨਹੀਂ, ਬਹੁਤ ਸੋਹਣੀ ਸੋਚ ਹੈ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ? ਕੋਈ ਡੈਡੀ ਨੂੰ ਤੁਹਾਨੂੰ ਲੱਗਦਾ ਹੁੰਦਾ ਵੀ ਯਾਰ ਕਦੇ ਫੇਸ ਟੂ ਫੇਸ ਨਹੀਂ ਗਈ?
ਪਾਪਾ ਨੂੰ ਬਸ ਮੈਂ ਕਦੇ ਜੱਫੀ ਨਹੀਂ ਪਾਈ, ਬਸ ਉਹ ਡਰੀਮ ਕਰਨਾ ਪੂਰਾ, ਬਸ ਲਾਈਫ 'ਚ ਜੱਫੀ ਪਾਉਣੀ ਹੈ। ਹਾਂਜੀ।
ਨਹੀਂ, ਜੱਫੀਆਂ ਤੁਹਾਡੀਆਂ ਜ਼ਰੂਰ ਪੈਣ ਜੀ, ਸਾਡੀ ਤਾਂ ਇਹੀ ਦੁਆ ਤੁਹਾਡੀ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਚਲੋ ਤੁਸੀਂ ਜ਼ਰੂਰ ਚੰਗਾ ਪੈਸਾ ਕਮਾਓ, ਬਹੁਤ ਸਾਰੀ ਤੁਸੀਂ ਤਰੱਕੀ ਕਰੋ। ਠੀਕ ਹੈ, ਸੋ ਵੀ ਇਸ ਕੁੜੀ ਲਈ ਵੀ ਜ਼ਰੂਰ ਆਪਾਂ ਤਾੜੀ ਲਾਈਏ। ਕੋਈ ਗੱਲਬਾਤ ਕੋਈ ਹੋਰ ਹੈਗੀ ਹੈ ਜੀ?
ਹਾਂਜੀ, ਬਸ ਇਹੀ ਕਿ ਗੁਰਕੀਰਤ ਸਰ ਨਾ ਪੜ੍ਹਾਉਣ ਦੇ ਨਾਲ ਨਾਲ ਫਨ ਵੀ ਕਰਦੇ ਆ ਅਤੇ ਸਾਨੂੰ ਬਾਣੀ ਨਾਲ ਵੀ ਜੋੜਦੇ ਆ ਅਤੇ ਚੰਗੀ ਸਿੱਖਿਆ ਦਿੰਦੇ ਆ, ਅਤੇ ਜ਼ਰੂਰ ਤੁਸੀਂ ਇੱਥੇ ਇੱਕ ਵਾਰੀ ਆ ਕੇ ਜ਼ਰੂਰ ਜਾਇਓ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲ, ਤਾੜੀਆਂ ਲਾਓ। ਸੋ Singh PTE institute ਮਿੱਤਰੋ, ਮੈਂ ਲਾਸਟ ਇੱਕ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦਾ ਕਿ ਜਦੋਂ ਮੈਂ ਖੁਦ ਪੀਟੀ ਕਰਦਾ ਸੀ ਤਾਂ ਮੈਂ ਖੁਦ ਸਰ ਨੂੰ ਦੇਖਦਾ ਹੁੰਦਾ ਸੀ ਵੀ ਯਾਰ ਜੇ ਕਿਤੇ ਇਹਨਾਂ ਤੋਂ ਮੈਂ ਕੋਚਿੰਗ ਲੈ ਲਾਂ ਤਾਂ ਮੇਰੇ ਵਧੀਆ ਜਿਹੜਾ ਬੈਂਡ ਸਕੋਰ ਆ ਸਕਦਾ। ਬਟ ਚਲੋ ਕਿਤੇ ਨਾ ਕਿਤੇ ਉਸ ਸਮੇਂ ਨਹੀਂ ਸਬੱਬ ਬਣਿਆ, ਤਾਂ ਮੈਂ ਤੁਹਾਨੂੰ ਜ਼ਰੂਰ ਗੁਜ਼ਾਰਿਸ਼ ਕਰੂੰਗਾ, ਸੋ ਜਿਹੜੇ ਬੱਚੇ ਵਧੀਆ ਪੀਟੀ ਚੋਂ ਫਸਟ ਅਟੈਂਪਟ ਜਿਹੜਾ ਚੰਗਾ ਸਕੋਰ, ਚੰਗਾ ਇਨ ਦਾ ਸੈਂਸ ਵੀ ਚੰਗਾ ਮੰਨ ਲਓ ਚੰਗਾ ਹੀ ਹੋਣਾ ਚਾਹੀਦਾ ਭਰਾਵੋ, ਚੰਗਾ ਸਕੋਰ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਉਣਾ ਕਿੱਥੇ ਹੈ ਜੀ?
Singh PTE।
ਹਾਂ, ਸੋ Singh PTE institute ਹੈ ਜੀ ਗੰਗਾਨਗਰ ਵਿੱਚ, ਤੁਸੀਂ ਆਫਲਾਈਨ ਜਿਹੜੀ ਕਲਾਸਿਸ ਨੇ ਉਹ ਵੀ ਲਗਾ ਸਕਦੇ ਹੋ ਤੇ ਆਨਲਾਈਨ ਵੀ ਤੁਹਾਡੇ ਜਿਹੜੇ ਸਰ ਨੇ ਕੋਚਿੰਗ ਪ੍ਰੋਵਾਈਡ ਕਰਦੇ ਆ ਜੀ।
ਹਾਂਜੀ।
ਹਾਂ, ਸੋ ਆਨਲਾਈਨ ਵੀ ਕੋਚਿੰਗ ਜਿਹੜੀ ਪ੍ਰੋਵਾਈਡ ਕੀਤੀ ਜਾਂਦੀ ਮਿੱਤਰੋ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਜੇ ਵੀਡੀਓ ਵਧੀਆ ਲੱਗੀ ਤਾਂ ਜਿਹੜਾ ਵੀਡੀਓ ਨੂੰ ਜ਼ਰੂਰ ਲਾਈਕ ਤੇ ਜਿਹੜਾ ਸ਼ੇਅਰ ਹੈ ਉਹ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਜਿਹੜਾ ਸਾਡਾ Instagram page ਤੁਹਾਨੂੰ ਸਾਹਮਣੇ ਤੁਹਾਨੂੰ ਸਕਰੀਨ ਤੇ ਦਿਖ ਰਿਹਾ, ਜੇ ਚੰਗਾ ਲੱਗਿਆ ਭਾਈ ਫੋਲੋ ਕਰ ਲਿਓ। ਤੇ ਸਾਡੀ Snapchat ਹੈਗੀ, ਉਹ ਭਾਈ ਹੈਗੀ ਹੈ student_mehkma1 ਦੇ ਨਾਮ ਤੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, thank you so much.